ਗੁਰੂ ਸਾਧ ਸੰਗਤ, ਇੱਕ ਛੋਟਾ ਜਿਹਾ ਖੇਲ ਸਮਝਣ ਵਾਲਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ, ਭਾਈ ਬਾਲਾ ਤੇ ਮਰਦਾਨਾ ਨਾਲ ਨੇ। ਆਪਣੇ ਮਸਤੀ ਵਿੱਚ ਹੋਣਗੇ, ਕਿਸੇ ਆਨੰਦ 'ਚ ਬੈਠੇ ਹੋਣਗੇ। ਕਹਿਣ ਲੱਗੇ ਭਾਈ ਬਾਲਾ ਜੀ ਨੂੰ, ਬਾਲਿਆ ਜੀ ਮਹਾਰਾਜ, ਕਿੰਨਾ ਕੁ ਭਰੋਸਾ ਹੈ ਆਪਣੇ ਆਪ ਤੇ? ਤੇ ਭਾਈ ਬਾਲਾ ਜੀ ਨੇ ਆਖਿਆ, ਮਹਾਰਾਜ ਚਾਰ ਪਹਿਰ ਦਿਨ, ਚਾਰ ਪਹਿਰ ਰਾਤ ਸੁੱਖ ਆਨੰਦ ਦੀ ਬਤੀਤ ਹੋਈ ਹੈ, ਚਾਰ ਪਹਿਰ ਦਿਨ ਆਇਆ ਹੈ, ਲੱਗਦਾ ਇਹ ਵੀ ਸੁੱਖ ਆਨੰਦ ਨਾਲ ਬਤੀਤ ਹੋ ਜਾਏਗਾ। ਸਤਿਗੁਰੂ ਜੀ ਕਹਿਣ ਲੱਗੇ ਬਾਲੇ ਨੂੰ, ਬਾਲਾ ਜੀ ਇੰਨਾ ਭਰੋਸਾ ਆਪਣੇ ਆਪ ਤੇ? ਮਰਦਾਨਾ ਜੀ ਨੂੰ ਪੁੱਛਿਆ, ਮਰਦਾਨਿਆ ਤੂੰ ਦੱਸ ਭਾਈ ਕਿੰਨਾ ਕੁ ਭਰੋਸਾ ਹੈ? ਤਾਂ ਮਰਦਾਨਾ ਕਹਿੰਦਾ, ਮਹਾਰਾਜ ਜੀ ਇੱਕ ਘੜੀ ਬੀਤ ਗਈ ਹੈ ਸੁੱਖ ਆਨੰਦ 'ਚ, ਦੂਸਰੀ ਘੜੀ ਪਤਾ ਨਹੀਂ ਆਨੰਦ 'ਚ ਬੀਤਣੀ ਹੈ ਕਿ ਨਹੀਂ ਬੀਤਣੀ। ਮਰਦਾਨਾ ਜੀ ਨੂੰ ਗੁਰੂ ਬਾਬਾ ਜੀ ਕਹਿਣ ਲੱਗੇ, ਏਡਾ ਵੱਡਾ ਭਰੋਸਾ ਹੈ ਆਪਣੇ ਆਪ ਤੇ? ਤਾਂ ਦੋਵਾਂ ਜਣਿਆਂ ਨੇ ਬੇਨਤੀ ਕੀਤੀ ਹੈ, ਸਤਿਗੁਰੂ ਜੀਓ ਆਪ ਜੀ ਕੁਝ ਸਮਝਾਉਣਾ ਚਾਹੁੰਦੇ ਹੋ, ਕਿਰਪਾ ਕਰੋ ਆਪ ਜੀ ਦੱਸੋ ਤੇ ਆਪਣੇ ਆਪ ਤੇ ਅਸੀਂ ਕਿੰਨਾ ਕੁ ਭਰੋਸਾ ਕਰ ਸਕਦੇ ਹਾਂ। ਤਾਂ ਪਤਾ ਸਤਿਗੁਰ ਨੇ ਕੀ ਆਖਿਆ ਸੀ ਸਾਧ ਸੰਗਤ? ਹਮ ਆਦਮੀ ਹਾਂ ਇੱਕਦਮੀ, ਹਮ ਆਦਮੀ ਹਾਂ, ਹਮ ਆਦਮੀ ਹਾਂ। ਬਸ ਸਾਹ ਜਿਹੜਾ ਬਾਹਰ ਗਿਆ, ਪਤਾ ਨਹੀਂ ਇਹ ਵਾਪਸ ਆਉਣਾ ਕਿ ਨਹੀਂ ਆਉਣਾ, ਇੰਨਾ ਕੀ ਭਰੋਸਾ ਹੈ। ਥੋੜ੍ਹਾ ਜਿਹਾ ਹੋਰ ਸਹਿਜ ਵਿੱਚ ਜਾਈਏ। ਭਗਤ ਕਬੀਰ ਜੀ ਦਾ ਇੱਕ ਬਚਨ ਬੜਾ ਸੁੰਦਰ ਹੈ, ਕਹਿੰਦੇ ਨੇ ਦੇਹੀ ਗਾਵਾਂ ਜੀਉ ਧਰ ਮਹਿਤੋ ਵਸੈ ਪੰਚ ਕਰਸਾਨਾ, ਨੈਨੂ ਨਕਟੂ ਸਰਵਣ ਰਸਪਤ ਇੰਦਰੀ ਕਹਿਆ ਨਾ ਮਾਨਾ, ਬਾਬਾ ਅਬ ਨਾ ਵਸੋ ਇਹ ਗਾਉ। ਇਹਨੂੰ ਸਮਝੋ ਸਾਧ ਸੰਗਤ, ਆ ਜਿਹੜੀ ਦੇਹ ਹੈ ਇਹਨੂੰ ਸਤਿਗੁਰ ਨੇ ਪਿੰਡ ਵੀ ਕਹਿ ਦਿੱਤਾ, ਕਿਲ੍ਹਾ ਵੀ ਕਹਿ ਦਿੱਤਾ, ਸ਼ਹਿਰ ਵੀ ਕਹਿ ਦਿੱਤਾ, ਦੇਸ਼ ਵੀ ਕਹਿ ਦਿੱਤਾ, ਇਹਨੂੰ ਬੇਗਮਪੁਰਾ ਵੀ ਕਹਿ ਦਿੱਤਾ। ਪੜ੍ਹਦੇ ਨਾ ਆਪਾਂ ਬੇਗਮਪੁਰਾ ਸ਼ਹਿਰ ਕੋ ਨਾਉ, ਇਹਨੂੰ ਬੇਗਮਪੁਰਾ ਵੀ ਕਹਿ ਦਿੱਤਾ। ਤੇ ਭਗਤ ਕਬੀਰ ਜੀ ਕਹਿੰਦੇ ਨੇ ਵੀ ਇਸ ਦੇਹ ਦੇ ਵਿੱਚ ਜਦੋਂ ਮਾਲਕ ਨੇ ਇਸ ਜੀਵ ਨੂੰ ਭੇਜਿਆ, ਤਾਂ ਇਹਦੇ ਨਾਲ ਪੰਜ ਚੀਜ਼ਾਂ ਇਹਨੂੰ ਇਹਦੇ ਮਦਦ ਵਾਸਤੇ ਹੋਰ ਦਿੱਤੀਆਂ ਨੇ। ਕਿਹੜੀਆਂ ਨੇ ਸਾਧ ਸੰਗਤ? ਅੱਖਾਂ, ਕੰਨ, ਨੱਕ, ਜੀਭਾ ਤੇ ਇੰਦਰੀ। ਇਹਦੀ ਮਦਦ ਵਾਸਤੇ ਨੇ ਇਹ, ਕਿਉਂਕਿ ਜਿਹੜੀ ਦੁਨੀਆ ਦੀ ਰਚਨਾ, ਸੰਸਾਰ ਦੀ ਰਚਨਾ, ਉਹ ਇਸੇ ਤੋਂ ਹੀ ਹੈ। ਹੁਣ ਜਦੋਂ ਭਗਤ ਕਬੀਰ ਜੀ ਨੇ ਸਹਿਜ ਵਿੱਚ ਜਾ ਕੇ ਵਿਚਾਰਿਆ ਵੀ ਇਹਦੇ ਸਲਾਹਕਾਰ ਜ਼ਰੂਰ ਨੇ, ਇਹਦੇ ਮਦਦਗਾਰ ਜ਼ਰੂਰ ਨੇ, ਇਹ ਪੰਜੇ ਹੀ ਇਹਦੇ ਕਹਿਣੇ ਵਿੱਚ ਨੇ। ਆਪਣੇ ਵੱਲ ਦ੍ਰਿਸ਼ਟੀ ਮਾਰਿਓ ਸਾਰੇ ਜਣੇ। ਆਹ ਜਿਹੜੇ ਆਪਣੇ ਨੇਤਰ ਨੇ, ਆਪ ਜੀ ਆਏ ਹੋ, ਸਾਰਿਆਂ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ ਨੇ। ਜਦੋਂ ਆਪਾਂ ਗੇਟ ਤੋਂ ਵੜਦੇ ਆ ਨਾ, ਇਹਨਾਂ ਨੂੰ ਹੁਕਮ ਪਤਾ ਕੀ ਹੈ? ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਕਰਨਾ ਕੀ ਹੈ? ਹਰ ਬਿਨ ਅਵਰ ਨਾ ਦੇਖੋ ਕੋਈ। ਪਰਮੇਸ਼ਰ ਤੋਂ ਇਲਾਵਾ ਕੋਈ ਦੂਸਰਾ ਸਰੀਰ ਦੇਖਣਾ ਨਹੀਂ। ਇਹ ਨੇਤਰਾਂ ਦੀ ਡਿਊਟੀ ਹੈ। ਤੇ ਆਪਣੀ ਦ੍ਰਿਸ਼ਟੀ ਕੀ ਹੈ, ਸਾਰਿਆਂ ਨੂੰ ਸਮਝ ਆਈ ਗਈ ਹੋਣੀ ਹੈ ਸਾਧ ਸੰਗਤ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਬਹੁਤ ਵਿਸਥਾਰ 'ਚ ਨਹੀਂ ਜਾਣਾ, ਸਮਾਂ ਘੱਟ ਹੈ। ਹੁਣ ਹਰ ਇੱਕ ਜੀਵ ਕਹਿੰਦਾ ਹੈ ਵੀ ਸੰਸਾਰ ਨੂੰ ਰੱਬ ਕਿੱਦਾਂ ਦੇਖਿਆ ਜਾ ਸਕਦਾ ਹੈ? ਤੇ ਸਤਿਗੁਰ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ ਸਭ ਘਟ ਮੇਰੇ ਹਉ ਸਭਨਾ ਅੰਦਰ। ਆਹ ਜਿੰਨੇ ਵੀ ਸਰੀਰ ਬੈਠੇ ਨੇ, ਚਾਹੇ ਕਿਸੇ ਭੈਣ ਦਾ ਚਾਹੇ ਕਿਸੇ ਵੀਰ ਦਾ, ਕਹਿੰਦੇ ਮੇਰਾ ਹੀ ਰੂਪ ਨੇ ਔਰ ਮੈਂ ਹੀ ਇਹਨਾਂ ਦੇ ਵਿੱਚ ਵਸਦਾ। ਹੁਣ ਤੁਹਾਡਾ ਦ੍ਰਿਸ਼ਟੀ ਦੇਖਣ ਦਾ ਫਰਕ ਹੈ। ਅਗਰ ਕਿਸੇ ਨੂੰ ਦੋਸਤ ਮਿੱਤਰ ਪਿਆਰਾ ਸਮਝ ਕੇ ਦਰਸ਼ਨ ਕਰੋਗੇ ਤੇ ਰੱਬ ਦਾ ਰੂਪ ਹੈ। ਜੇ ਨੇਤਰਾਂ ਨਾਲ ਵਾਸ਼ਨਾ ਲੈ ਕੇ ਦਰਸ਼ਨ ਕਰੋਗੇ ਫਿਰ ਇਹ ਦੁੱਖ ਰੂਪ ਹੈ। ਸਰਵਣ ਰਸਪਤ, ਕੰਨਾਂ ਦੀ ਡਿਊਟੀ ਕੀ ਹੈ? ਆਪ ਜੀ ਆਏ ਹੋ, ਬਾਣੀ ਸਰਵਣ ਕਰ ਰਹੇ ਹੋ। ਬਾਣੀ ਸਰਵਣ ਕਰਨ ਦਾ ਇੱਕ ਤਰੀਕਾ ਹੈ ਸਾਧ ਸੰਗਤ। ਬਾਣੀ ਜਦੋਂ ਕੋਈ ਗੁਰਮੁਖ ਪਿਆਰਾ ਬੋਲਦਾ ਉਹਨੂੰ ਸੁਣਨਾ ਹੈ, ਪਰ ਸੁਣਨੇ ਦਾ ਆਪਣਾ ਸੁਭਾਅ ਘਟ ਗਿਆ। ਬੋਲਣ ਵਿੱਚ ਆਪਾਂ ਜ਼ਿਆਦਾ ਵਿਸ਼ਵਾਸ ਕਰਨ ਲੱਗ ਗਏ, ਸੁਣਨ ਦਾ ਸੁਭਾਅ ਘਟ ਗਿਆ। ਤੇ ਨੇਤਰਾਂ ਨੇ ਕਰਨਾ ਕੀ ਸੀ? ਇਹ ਸਰਵਣੋ ਮੇਰਿਓ ਸਾਚੇ ਸੁਣਨਿਆਂ ਨੂੰ ਪਠਾਏ। ਸੱਚੀ ਗੱਲ ਸੁਣਨੀ ਸੀ। ਸੱਚ ਕੀ ਹੈ? ਆਹ ਜਿਹੜਾ ਸਾਡੇ 'ਚ ਪ੍ਰਕਾਸ਼ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜਾ ਵੀ ਗੁਰਮੁਖ ਪਿਆਰਾ ਇਹਨਾਂ ਦੇ ਬਚਨ ਸਰਵਣ ਕਰਦਾ, ਇਹ ਸੱਚ ਹੈ। ਜਾਂ ਥੋੜ੍ਹਾ ਜਿਹਾ ਹੋਰ ਨੇੜੇ ਆ ਜਾਓ। ਤ੍ਰੈ ਗੁਣਾਂ ਦੇ ਵਿੱਚ ਵਿਚਰਦਿਆਂ ਹੋਇਆਂ ਜਿਹੜੀਆਂ ਗੱਲਾਂ ਸੁਣਨ ਲੱਗਿਆਂ ਤੁਹਾਡਾ ਧਿਆਨ ਰੱਬ ਦੇ ਨਾਲ ਜੁੜ ਜਾਏ ਤਾਂ ਸਮਝ ਲੈਣਾ ਉਹ ਸੱਚ ਹੈ। ਜੇ ਕੋਈ ਗੱਲਾਂ ਐਸੀਆਂ ਨੇ ਦਰਿਆਵੀ ਗੱਲਾਂ, ਉਹਨਾਂ ਨੂੰ ਸੁਣ ਕੇ ਮਨ ਤ੍ਰੈ ਗੁਣਾਂ ਦੇ ਵਿੱਚ ਚਲਿਆ ਗਿਆ, ਫਿਰ ਕਾਲ ਦਾ ਪਹਿਰਾ, ਫਿਰ ਉਹ ਸੱਚ ਨਹੀਂ, ਫਿਰ ਉਹਨੂੰ ਛੱਡਣਾ ਪਵੇਗਾ। ਇੱਦਾਂ ਹੀ ਨੱਕ ਦੀ ਡਿਊਟੀ ਕੀ ਹੈ?
ਮੱਖੀ ਦੀ ਉਦਾਹਰਣ ਦਿੱਤੀ ਹੈ ਪਾਤਸ਼ਾਹ ਨੇ, ਕਹਿੰਦੇ ਮਾਖੀ ਚੰਦਨ ਪਰਹਰੈ ਜਹ ਵਿਗੰਧ ਤੈ ਜਾਏ। ਮੱਖੀ ਹਮੇਸ਼ਾ ਹੀ ਗੰਦਗੀ ਤੇ ਬਹਿੰਦੀ ਹੈ। ਇੱਦਾਂ ਜਿਹੜਾ ਸਾਡਾ ਨੱਕ ਹੈ, ਇਹਨੇ ਜਿਹੜੀ ਅੱਛੀ ਚੀਜ਼ ਆ ਉਹ ਨਹੀਂ ਸੁੰਘਣੀ, ਬੇਕਾਰ ਚੀਜ਼ਾਂ ਦੀ ਸਮੈਲ ਲੈਂਦਾ ਹੈ। ਰਸਨਾ ਤੇ ਆ ਜਾਓ, ਜੀਭਾ ਦੀ ਡਿਊਟੀ ਕੀ ਹੈ? ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛੱਡੈ ਉਹ ਰਸ ਆਵੈ, ਇਹ ਰਸ ਪੀਐ ਉਹ ਰਸ ਨਹੀਂ ਪਾਵੈ। ਆ ਹੁਣ ਆਪ ਜੀ ਨੇ ਸਾਰਿਆਂ ਨੇ ਲੰਗਰ ਛਕਿਆ, ਜਿਨ੍ਹਾਂ ਨੇ ਨਹੀਂ ਛਕਿਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜਾਣ ਲੱਗੇ ਛਕਿਓ, ਕਿਉਂਕਿ ਇਹ ਤਨ ਦੀ ਖੁਰਾਕ ਹੈ। ਜਦੋਂ ਤੁਸੀਂ ਪ੍ਰਸ਼ਾਦ ਪਾਣੀ ਛਕਦੇ ਹੋ, ਚਾਵਲ ਖਾਧੇ ਅਲੱਗ ਟੇਸਟ ਹੈ, ਦਾਲ ਖਾਧੀ ਅਲੱਗ ਟੇਸਟ ਹੈ, ਪ੍ਰਸ਼ਾਦਾ ਛਕਿਆ ਅਲੱਗ ਟੇਸਟ ਹੈ, ਦਹੀਂ ਭੱਲਾ ਖਾਧਾ ਉਹ ਅਲੱਗ ਟੇਸਟ ਹੈ। ਇਹ ਰਸਨਾ ਦਾ, ਪਰ ਰਸਨਾ ਦੀ ਡਿਊਟੀ ਇਹ ਨਹੀਂ ਸੀ। ਜਿੰਨਾ ਚਿਰ ਦੁਨਿਆਵੀ ਰਸ ਛੱਡਦੇ ਨਹੀਂ, ਉਨਾ ਚਿਰ ਉਸ ਵਾਹਿਗੁਰੂ ਦੇ ਰਸ ਦਾ ਆਨੰਦ ਨਹੀਂ ਆਉਣਾ। ਸਾਧ ਸੰਗਤ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ ਤੇਰੀ ਪਿਆਸ ਨਾ ਜਾਈ। ਦੁਨਿਆਵੀ ਪਦਾਰਥਾਂ ਦੇ ਵਿੱਚ ਇਹਦੀ ਪਿਆਸ ਵੱਧਦੀ ਹੈ। ਇੱਦਾਂ ਹੀ ਇੰਦਰੀ ਤੋਂ ਭਾਵ ਹੈ ਬਾਸ਼ਨਾ। ਹਰ ਇੱਕ ਬੰਦਾ ਅੱਜ ਬਾਸ਼ਨਾ 'ਚ ਪ੍ਰਵਿਰਤ ਹੈ, ਬੜਾ ਔਖਾ ਹੈ। ਤੇ ਬਾਬਾ ਕਬੀਰ ਜੀ ਕਹਿੰਦੇ ਨੇ, ਭਗਤ ਕਬੀਰ ਜੀ ਕਹਿੰਦੇ ਨੇ ਵੀ ਇਹ ਸਤਿਗੁਰੂ, ਇਸ ਗਾਮ ਦੇ ਵਿੱਚ ਸਰੀਰ ਦੇ ਵਿੱਚ ਬੈਠਣ ਲਈ ਤੈਂ ਮੈਨੂੰ ਮੈਨੂੰ ਤਾਂ ਭੇਜ ਦਿੱਤਾ, ਨਾਲ ਮੇਰੇ ਸਲਾਹਕਾਰ ਭੇਜੇ ਨੇ, ਪਰ ਇਹ ਮੇਰੇ ਕਹਿਣੇ ਵਿੱਚ ਕੋਈ ਨਹੀਂ। ਜਦੋਂ ਮੇਰੇ ਕਹਿਣੇ 'ਚ ਨਹੀਂ, ਅੱਖਾਂ ਮੇਰਾ ਕਿਹਾ ਨਹੀਂ ਮੰਨਦੀਆਂ, ਕੰਨ ਮੇਰਾ ਕਿਹਾ ਨਹੀਂ ਸੁਣਦੇ, ਨੱਕ ਮੇਰਾ ਕਿਹਾ ਨਹੀਂ ਮੰਨਦਾ, ਰਸਨਾ ਮੇਰੇ ਹਿਸਾਬ ਨਾਲ ਨਹੀਂ ਚੱਲਦੀ, ਵਾਸ਼ਨਾ ਦੇ ਵਿੱਚ ਹਮੇਸ਼ਾ ਹੀ ਪਰਵਿਰਤ ਰਹਿਣਾ ਹੈ, ਤੇ ਫਿਰ ਐਸੇ ਸਰੀਰ ਵਿੱਚ ਮੈਂ ਰਹਿ ਕੇ ਕਿਆ ਕਰਨਾ ਹੈ? ਪਤਾ ਕੀ ਕਹਿੰਦੇ ਨੇ? ਅਬ ਨਾ ਵਸੋ ਇਹ ਗਾਉ ਬਾਬਾ, ਅਬ ਨਾ ਵਸੋ, ਅਬ ਨਾ। ਸਾਰੇ ਜਪੋ, ਸੰਗੋ ਨਾ। ਬਾਬਾ ਅਬ ਨਾ ਵਸੋ, ਅਬ ਨਾ ਵਸੋ ਇਹ ਗਾਉ, ਬਾਬਾ ਅਬ ਨਾ ਵਸੋ। ਕਿਉਂ ਨਹੀਂ ਵਸਣਾ? ਕਹਿੰਦੇ ਇਹ ਭਗਤ ਕਬੀਰ ਜੀ ਕਹਿੰਦੇ ਵੀ ਮੈਂ ਤਾਂ ਤਨ ਛੱਡਣ ਨੂੰ ਤਿਆਰ ਹਾਂ, ਪਰ ਵਸਣਾ ਨਹੀਂ, ਕਿਉਂਕਿ ਮੇਰੇ ਜਿਹੜੇ ਸਲਾਹਕਾਰ ਨੇ ਮੇਰੀ ਗੱਲ ਹੀ ਨਹੀਂ ਮੰਨਦੇ। ਅਬ ਨਾ ਵਸੋ ਇਹ ਗਾਉਂ, ਮੈਂ ਇਸ ਪਿੰਡ ਵਿੱਚ ਸ਼ਹਿਰ ਵਿੱਚ ਰਹਿ ਕੇ ਕਰਨਾ ਕੀ ਹੈ? ਕਹਿੰਦੇ ਵਸਣਾ ਕਿਉਂ ਨਹੀਂ? ਕਹਿੰਦੇ ਮੈਂ ਸੁਣਿਆ ਘੜੀ ਘੜੀ ਕਾ ਲੇਖਾ ਮੰਗੈ, ਇੱਕ ਇੱਕ ਪਲ ਦਾ ਹਿਸਾਬ ਹੁੰਦਾ ਸਾਧ ਸੰਗਤ ਉੱਥੇ। ਇਹ ਸੱਚ ਜਾਣਿਓ, ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ ਨਾ, ਉਹ ਇਸ ਘਰ ਤੋਂ ਦੂਰ ਹੋ ਗਏ। ਇਹ ਸਮਝੋ ਜਰਾ।
ਇਹ ਸੱਚ ਦਾ ਖੇਲ ਕੁਛ ਹੋਰ ਹੈ, ਤ੍ਰੈ ਗੁਣਾਂ ਦਾ ਖੇਲ ਹੋਰ ਹੈ। ਜਿਹੜੀ ਪੜ੍ਹਾਈ ਦੁਨਿਆਵੀ ਹੈ ਉਹ ਤ੍ਰੈ ਗੁਣਾਂ ਦਾ ਖੇਲ ਹੈ। ਆਹ ਜਿਹੜਾ ਅੱਜ ਹੁਣ ਤੁਸੀਂ ਸਰਵਣ ਕਰ ਰਹੇ ਹੋ, ਇਹ ਸੱਚ ਦਾ ਖੇਲ ਹੈ। ਘੜੀ ਘੜੀ ਕਾ ਲੇਖਾ ਮੰਗਾ, ਇੱਕ ਇੱਕ ਪਲ ਦਾ ਲੇਖਾ ਮੰਗਿਆ ਜਾਣਾ। ਤੂੰ ਕਿਹਦੇ ਨਾਲ ਕੀ ਕੀਤਾ, ਕਿਹਦੇ ਨਾਲ ਈਰਖਾ ਕੀਤੀ ਹੈ, ਕਿਹਦੇ ਨਾਲ ਵਿਰੋਧਤਾ ਕੀਤੀ ਹੈ, ਕਿਹਦੇ ਨਾਲ ਪਿਆਰ ਕੀਤਾ, ਕਿਹਨੂੰ ਤੂੰ ਜੀ ਆਇਆਂ ਆਖਿਆ, ਇਹ ਸਾਰਾ ਸਮਾਂ ਵਾਚਿਆ ਜਾਣਾ। ਸਾਧ ਸੰਗਤ, ਵਾਚਦਾ ਕੌਣ ਹੈ? ਨਾਨਕ ਜੀ ਉਪਾਇ ਕੈ, ਆਸਾ ਜੀ ਦੀ ਵਾਰ ਦਾ ਬਚਨ ਹੈ, ਰੋਜ਼ ਪੜ੍ਹਦੇ ਹਾਂ। ਨਾਨਕ ਜੀ ਉਪਾਇ ਕੈ ਲਿਖ ਨਾਮੈ ਧਰਮ ਬਹਾਲਿਆ, ਉੱਥੇ ਸੱਚੋ ਹੀ ਸੱਚ ਨਿਬੜੈ। ਉੱਥੇ ਕਿੱਥੇ? ਜਦੋਂ ਇਹ ਸਰੀਰ ਛੱਡ ਕੇ ਜੀਵ ਜਾਂਦਾ ਹੈ। ਜਦੋਂ ਭਾਈ ਸਾਹਿਬ ਭਾਈ ਬਲਵੀਰ ਸਿੰਘ ਉਹਨਾਂ ਨੇ ਸਰੀਰ ਛੱਡਿਆ ਹੈ, ਸਰੀਰ ਛੱਡਣ ਤੋਂ ਬਾਅਦ ਕਈ ਦਿਨ ਸਰੀਰ ਸਾਡੇ ਕੋਲ ਰਿਹਾ ਰਿਹਾ ਨਾ ਜੀ। ਤੇ ਜਿਹੜਾ ਬੋਲ ਰਿਹਾ ਜਿਹਨੂੰ ਤੁਸੀਂ ਸਰਵਣ ਕਰ ਰਹੇ ਹੋ, ਇਹ ਕਿੱਥੇ ਚਲੇ ਗਿਆ ਫਿਰ? ਸਰੀਰ ਤਾਂ ਸਾਡੇ ਕੋਲ ਹੀ ਸੀ, ਸਰੀਰ ਇੱਥੇ ਕਿਉਂ ਰਿਹਾ, ਇਹ ਕਿਉਂ ਚਲਿਆ ਜਾਂਦਾ, ਹਿਸਾਬ ਕਿਹਦਾ ਹੁੰਦਾ? ਬੜੇ ਵੱਡੇ ਕਾਰਨ ਨੇ। ਇਹ ਜਿਹੜਾ ਸਰੀਰ ਹੈ ਸਾਧ ਸੰਗਤ, ਆਪਾਂ ਨੂੰ ਇੱਥੋਂ ਹੀ ਮਿਲਿਆ ਹੈ। ਇਹ ਗੱਲ ਸਾਰੀ ਯਾਦ ਰੱਖਿਓ। ਸਰੀਰ ਪੰਜਾਂ ਤੱਤਾਂ ਦਾ ਜੀ, ਅੱਗ, ਪਾਣੀ, ਮਿੱਟੀ, ਹਵਾ, ਆਕਾਸ਼, ਇਹ ਪੰਜੇ ਤੱਤ ਆਪਾਂ ਨੂੰ ਇਸੇ ਧਰਤੀ ਤੋਂ ਮਿਲੇ ਨੇ। ਇਸੇ ਕਰਕੇ ਸਰੀਰ ਇੱਥੇ ਹੀ ਛੱਡ ਕੇ ਚਲਿਆ ਜਾਂਦਾ ਜੀਵ। ਅੱਗ, ਪਾਣੀ, ਮਿੱਟੀ, ਹਵਾ ਤੇ ਆਕਾਸ਼। ਇੱਥੇ ਉਤਪਤੀ ਕਿੱਥੋਂ ਆ? ਆਹ ਧਰਤੀ ਤੋਂ ਲੈ ਕੇ ਆਕਾਸ਼ ਦੇ ਵਿੱਚ ਜਿਹੜਾ ਖਾਲੀ ਖਲਾ ਹੈ, ਇਹਨੂੰ ਸੁੰਨ ਮੰਡਲ ਆਖ ਦਿੱਤਾ ਗੁਰਬਾਣੀ ਨੇ। ਇੱਥੇ ਗੁਰਮੁਖ ਵੀ ਵੱਸਦੇ ਨੇ, ਇੱਥੇ ਸਾਧੂ ਵੀ ਵੱਸਦੇ ਨੇ, ਇੱਥੇ ਸੰਤ ਵੀ ਵੱਸਦੇ ਨੇ, ਇੱਥੇ ਭੂਤ ਪ੍ਰੇਤ ਸਾਰੀ ਇੱਥੇ ਹੀ ਵੱਸਦੇ ਨੇ ਆ ਖਾਲੀ ਖਲਾ 'ਚ। ਇਹ ਵਹਿਮ ਭਰਮ ਨਹੀਂ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਇਹ ਤਾਂ ਆਪਾਂ ਨੂੰ ਨਜ਼ਰ ਨਹੀਂ ਆਉਂਦੇ, ਤੇ ਵੱਸਦੇ ਕਿੱਥੇ ਆ? ਇਹ ਖਾਲੀ ਖਲਾ ਦੇ ਵਿੱਚ। ਇਹ ਤਨ ਇੱਥੋਂ ਹੀ ਮਿਲਿਆ ਸੀ, ਇੱਥੇ ਹੀ ਛੱਡ ਜਾਣਾ ਹੈ। ਅੱਗ ਆਪਾਂ ਆਪਾਂ ਪੈਦਾ ਕੀਤੀ ਹੈ ਜੀ, ਪਾਣੀ ਆਪਾਂ ਪੈਦਾ ਕੀਤਾ ਹੈ, ਮਿੱਟੀ ਆਪਾਂ ਬਣਾਈ ਹੈ, ਇਹ ਆਕਾਸ਼ ਬਿਨਾਂ ਥੰਮਾਂ ਤੋਂ ਖੜ੍ਹਾ ਹੈ, ਇਹ ਅਸੀਂ ਪੈਦਾ ਕੀਤਾ ਨਹੀਂ। ਜਦੋਂ ਆਪਾਂ ਨਹੀਂ ਪੈਦਾ ਕੀਤਾ ਨਾ, ਫਿਰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਾਂ ਨੂੰ ਇੱਕ ਸਿੱਖਿਆ ਦਿੰਦੇ ਨੇ ਬੜੀ ਸੋਹਣੀ, ਕਿਹੜੀ? ਸਾਰੀ ਰੋਜ਼ ਅਰਦਾਸ ਕਰਦੇ ਆ, ਇਹਨੂੰ ਵਿਚਾਰਿਓ ਜਰਾ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੁਝ ਕੋ ਸੌਂਪਤੇ ਕਿਆ ਲਾਗੈ। ਅਸੀਂ ਕੀ ਕਰਦੇ ਹਾਂ? ਸਾਡੀ ਅਵਸਥਾ ਪਤਾ ਕੀ ਹੈ? ਦਸ ਰੁਪਏ ਗੋਲਕ ਚ ਪਾਏ, ਸੌ ਰੁਪਇਆ ਕਹਿ ਲਓ, ਹਜ਼ਾਰ ਕਹਿ ਲਓ, ਇੰਨਾ ਕੁ ਰਾਗੀਆਂ ਨੂੰ ਦਿੱਤਾ, ਤੇ ਆਪਾਂ ਹੱਥ ਜੋੜ ਕੇ ਕਹਿ ਦਿੰਦੇ ਹਾਂ ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ, ਕਹਿੰਦੇ ਆ ਨਾ ਆਪਾਂ। ਹੁਣ ਵਿਚਾਰੋ ਜਰਾ, ਤੇ ਆਪਾਂ ਨੂੰ ਤਾਂ ਸਤਿਗੁਰ ਨੇ ਕਿਹਾ ਨਹੀਂ।
ਬਾਬੇ ਨਾਨਕ ਨੇ ਤਾਂ ਉੱਥੇ ਆ ਕੇ ਕਿਹਾ ਵੀ ਐ ਵਾਹਿਗੁਰੂ, ਅੱਗ ਵੀ ਤੇਰੀ, ਮਿੱਟੀ ਵੀ ਤੇਰੀ, ਪਾਣੀ ਵੀ ਤੇਰਾ, ਹਵਾ ਵੀ ਤੇਰੀ, ਆਕਾਸ਼ ਵੀ ਤੇਰੀ ਤੇਰਾ, ਜਦ ਮੇਰਾ ਹੈ ਹੀ ਨਹੀਂ ਕੁਛ, ਫਿਰ ਦਾਅਵਾ ਕਾਹਦਾ ਸਾਧ ਸੰਗਤ। ਆਗੇ ਕਿਆ ਜਾਣਾ ਨਹੀਂ, ਮੈਂ ਭੁੱਲੇ ਤੂੰ ਸਮਝਾਈ। ਹੁਣ ਕਬੀਰ ਜੀ ਕਹਿੰਦੇ, ਬਾਬਾ ਅਬ ਨਾ ਬਸੋ ਇਹ ਗਾਉ, ਘੜੀ ਘੜੀ ਕਾ ਲੇਖਾ ਮੰਗੈ, ਕਾਇਤ ਚੇਤੂ ਨਾਉ। ਕਹਿੰਦੇ ਮੈਂ ਨਾਮ ਤਾਂ ਪਰਮੇਸ਼ਰ ਦਾ ਜਪਿਆ ਹੀ ਨਹੀਂ, ਉੱਥੇ ਤਾਂ ਪਲ ਪਲ ਦਾ ਹਿਸਾਬ ਹੋਣਾ, ਘੜੀ ਘੜੀ ਦਾ ਹਿਸਾਬ ਹੋਣਾ, ਫਿਰ ਕਰਨਾ ਕੀ ਚਾਹੀਦਾ? ਦੇਖੋ ਹੁਣ ਫੈਸਲਾ ਦਿੰਦੇ ਨੇ, ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ। ਐ ਜੀਵ, ਐ ਇਨਸਾਨ, ਇਸ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਤੂੰ ਨਿਬੇੜਾ ਕਰ ਲੈ। ਨਿਬੇੜਾ ਕੀ ਕਰਨਾ ਹੈ ਸਾਧ ਸੰਗਤ? ਪਰਮੇਸ਼ਰ ਨੂੰ ਪ੍ਰਾਪਤ ਕਰਨਾ ਹੈ। ਨਿਬੇੜੇ ਤੋਂ ਭਾਵ ਇਹ ਹੈ, ਜਿੰਨੇ ਵੀ ਆ ਸਰੀਰ ਬੈਠੇ ਹੋ ਨਾ, ਆਪਾਂ ਸਾਰੇ ਪਰਮਾਤਮਾ ਦੇ ਪੁੱਤਰ ਹੈ, ਚਾਹੇ ਭੈਣ ਦਾ ਕਿਸੇ ਦਾ ਸਰੀਰ ਹੈ, ਚਾਹੇ ਕਿਸੇ ਬੱਚੇ ਦਾ, ਬਜ਼ੁਰਗ ਦਾ, ਇਹ ਸਾਰੇ ਉਹਦੀ ਅੰਸ਼ ਹੈ। ਕਹਿਤ ਕਬੀਰ ਤੂੰ ਰਾਮ ਕੀ ਅੰਸ਼। ਪਰਮਾਤਮਾ ਦੇ ਪੁੱਤਰ ਹੋਣ ਕਰਕੇ ਆਪਣਾ ਵਿਛੋੜਾ ਪੈ ਗਿਆ, ਆਪਣਾ ਮਿਲਾਪ ਨਹੀਂ ਹੋਇਆ। ਮਿਲਾਪ ਨਾ ਹੋਣ ਕਰਕੇ ਕਹਿਤ ਕਬੀਰ ਸੁਣੋ ਰੇ ਸੰਤੋ, ਕਹਿੰਦੇ ਨੇ ਇਸ ਦੇਹ ਦੇ ਵਿੱਚ ਰਹਿੰਦਿਆਂ ਹੋਇਆਂ ਨਿਬੇੜਾ ਕਰ ਲੈ ਔਰ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰ ਕਿ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਇਹ ਦੁਬਾਰਾ ਮੈਨੂੰ ਇਸ ਸੰਸਾਰ ਤੇ ਨਾ ਆਉਣਾ ਪਵੇ। ਆਓ ਇੱਕ ਛੋਟਾ ਜਿਹਾ ਸ਼ਬਦ ਪੜ੍ਹ ਕੇ ਪ੍ਰਧਾਨ ਜੀ ਇੱਕ ਸ਼ਬਦ ਦੀ ਹਾਜ਼ਰੀ ਲਵਾਉਣਗੇ, ਨਾਲ ਦੀ ਨਾਲ ਆਨੰਦ ਸਾਹਿਬ ਪੜ੍ਹ ਦੇਣਗੇ। ਇੱਕ ਸ਼ਬਦ ਸਾਰੇ ਜਣੇ। ਕਈ ਵਾਰੀ ਨਾ ਸਾਧ ਸੰਗਤ ਟਾਈਮ ਘੱਟ ਹੋਣ ਕਰਕੇ ਕਈ ਗੱਲਾਂ ਰਹਿ ਜਾਂਦੀਆਂ ਨੇ। ਸਾਰੇ ਇੱਕ ਬੇਨਤੀ ਪ੍ਰਵਾਨ ਕਰਿਓ, ਜਿਹੜਾ ਵੀ ਕੋਈ ਨਾਮ ਜਪਦਾ, ਜਿਹਨੂੰ ਜਿਹੜਾ ਨਾਮ ਚੰਗਾ ਲੱਗਦਾ, ਨਾਮ ਜ਼ਰੂਰ ਜਪਿਆ ਕਰੋ। ਹਿਸਾਬ ਕਾਹਦਾ ਹੋਣਾ? ਕਈ ਵਾਰੀ ਜਿਹੜੀ ਨਵੀਂ ਸੰਗਤ ਆ, ਮਨ 'ਚ ਖਿਆਲ ਰਹਿ ਜਾਂਦਾ, ਭਾਈ ਸਾਹਿਬ ਨੇ ਗੱਲ ਕਰੀ ਸੀ, ਹਿਸਾਬ ਕਾਹਦਾ ਹੋਣਾ? ਜਿਹੜੀ ਪੂੰਜੀ ਨਿਰੰਕਾਰ ਨੇ ਦਿੱਤੀ ਹੈ ਨਾ, ਉਹ ਆਪਾਂ ਨੂੰ ਸੁਆਸਾਂ ਦੀ ਪੂੰਜੀ ਦਿੱਤੀ ਹੈ। ਆਹ ਤਨ ਇੱਥੋਂ ਹੀ ਮਿਲਿਆ, ਇੱਥੇ ਹੀ ਰਹਿ ਜਾਣਾ। ਜਿਹੜੀ ਸੁਆਸਾਂ ਦੀ ਪੂੰਜੀ ਹੈ, ਉਹ ਜਿੱਦਾਂ ਆਪਾਂ ਖਰਚੀ ਹੈ, ਉਹਨਾਂ ਸੁਆਸਾਂ ਦਾ ਸੁਭਾਅ ਹਿਸਾਬ ਅੱਗੇ ਲਿਆ ਜਾਣਾ। ਆਪਾਂ ਕਿਸੇ ਨਾਲ ਲੜਾਈ ਕਰ ਲਈ, ਉਸ ਸਮੇਂ ਦੇ ਵਿੱਚ ਜਿਹੜੇ ਸੁਆਸ ਲਏ ਉਹ ਵਿਅਰਥ ਚਲੇ ਗਏ, ਉਹ ਹਿਸਾਬ ਹੋਣਾ ਉੱਥੇ। ਔਰ ਚਿੱਤਰਗੁਪਤ ਲਿਖਦੇ ਨੇ, ਧਰਮਰਾਜ ਹਿਸਾਬ ਕਰਦਾ, ਹੁਕਮ ਮਾਲਕ ਦਾ। ਨਾਨਕ ਜੀ ਉਪਾਇ ਕੇ ਲਿਖਨਾਮੈ ਧਰਮ ਬਹਾਲਿਆ। ਸਤਿਗੁਰ ਕਹਿੰਦੇ, ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕੋਸ਼ਿਸ਼ ਕਰੋ ਸਾਧ ਸੰਗਤ, ਕਿਉਂਕਿ ਜਿਹੜਾ ਦੁਨਿਆਵੀ ਜੀਵਨ ਹੈ ਨਾ, ਇਹ ਦੁਨਿਆਵੀ ਜੀਵਨ 'ਚ ਦਿੱਕਤਾਂ ਬਹੁਤ ਨੇ, ਪਰ ਦੁਨਿਆਵੀ ਜੀਵਨ ਵਿੱਚ ਵਿਚਰਦਿਆਂ ਹੋਇਆਂ ਹੀ ਇਸ ਮਾਰਗ ਤੇ ਚੱਲਣਾ, ਇਸ ਮਾਰਗ ਨੂੰ ਸਫਲਾ ਕਰਨਾ। ਆਓ ਛੋਟਾ ਜਿਹਾ ਸ਼ਬਦ ਸਾਰੇ ਜਣੇ ਰਲ ਕੇ ਬੋਲਿਓ ਜੀ।